ਹਾਂਜੀ ਦੋਸਤੋ, ਗੁੱਡ ਮਾਰਨਿੰਗ। ਹਾਂਜੀ ਦੋਸਤੋ, ਤੁਸੀਂ ਠੀਕ ਠਾਕ ਹੀ ਹੋਵੋਗੇ ਤੇ ਅੱਜ ਤੁਹਾਡੇ ਲਈ ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ ਆ ਰਹੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸ ਦਈਏ ਕਿ ਅੱਜ ਤਰੀਕ 13 ਤਰੀਕ 10ਵਾਂ ਮਹੀਨਾ 2025 ਹੋ ਗਈ ਆ ਤੇ ਦੁਸਹਿਰਾ ਲੰਘ ਚੁੱਕਿਆ ਜੀ ਤੇ ਮੂਹਰੇ ਹੁਣ ਦੀਵਾਲੀ ਆ ਰਹੀ ਹੈ। ਦੀਵਾਲੀ ਦਾ ਤਿਉਹਾਰ 22 ਤਰੀਕ ਸ਼ਾਇਦ ਆ ਤੇ ਆਪਣੇ ਇੰਡੀਆ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਤੇ ਸਾਡੇ ਪੰਜਾਬ ਦੇ ਅੰਦਰ ਦੀਵਾਲੀ ਅੰਮ੍ਰਿਤਸਰ ਦੀ ਹੈ। ਤੇ ਆਪਾਂ ਤੁਹਾਨੂੰ ਕੁਝ ਝਲਕਾਂ ਆਪਣੇ ਮਲੇਰਕੋਟਲੇ ਦੇ ਅੰਦਰ ਦਿਖਾਵਾਂਗੇ ਦੀਵਾਲੀ ਦੀਆਂ, ਉਸ ਤੋਂ ਪਹਿਲਾਂ ਦੀਆਂ, ਕਿ ਦੁਕਾਨਾਂ ਦੁਕੂਨਾਂ ਕਿਸ ਤਰ੍ਹਾਂ ਆਪਣੇ ਸਜੀਆਂ ਹੋਈਆਂ ਨੇ ਤੇ ਕਿੱਦਾਂ ਦੀ ਸਜਾਵਟ ਆ ਤੇ ਕਿੱਦਾਂ ਦੀ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਆ ਤੇ ਮਠਿਆਈਆਂ ਦੀਆਂ ਦੁਕਾਨਾਂ ਕਿਸ ਤਰ੍ਹਾਂ ਸਜਾਈਆਂ ਹੋਈਆਂ ਨੇ ਤੇ ਪਟਾਕਿਆਂ ਦੀਆਂ ਤੇ ਸਜਾਵਟ ਦੀਆਂ ਤੇ ਬਾਕੀ ਜਿਹੜੇ ਆਪਣੇ ਲక్ష్ਮੀ ਦੇ ਕੈਲੰਡਰ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਕੈਲੰਡਰ ਨੇ ਉਹ ਵੀ ਤੇ ਫੋਟੋਆਂ ਵਗੈਰਾ ਤੇ ਅੱਜ ਕੱਲ੍ਹ ਦੁਕਾਨਾਂ ਤੇ ਕਾਫੀ ਸਜਾਈਆਂ ਹੋਈਆਂ ਨੇ। ਉਹਨਾਂ ਦੀ ਸੇਲ ਵੀ ਨਿਕਲ ਰਹੀ ਆ ਕਿਉਂਕਿ ਗਿਫਟ ਦੇ ਵਿੱਚ ਲਗਭਗ ਵੱਖਰੀਆਂ ਵੱਖਰੀਆਂ ਸਜਾਵਟਾਂ ਤੇ ਵੱਖਰੀਆਂ ਵੱਖਰੀਆਂ ਗਿਫਟਾਂ ਦੇ ਰਹੇ ਨੇ ਲੋਕ। ਇਹ ਜਿਹੜਾ ਸਿਲਸਿਲਾ ਦੀਵਾਲੀ ਵਾਲਾ ਗਿਫਟਾਂ ਵਾਲਾ ਲਗਭਗ ਸ਼ੁਰੂ ਹੋ ਚੁੱਕਿਆ ਕਿਉਂਕਿ ਦੁਕਾਨਾਂ ਦੇ ਉੱਤੇ ਕਾਫੀ ਸਜਾਵਟ ਕੀਤੀ ਹੋਈ ਆ ਗਿਫਟਾਂ ਦੀ। ਤੇ ਇਸ ਤਰ੍ਹਾਂ ਦਾ ਜੋ ਸਿਸਟਮ ਆ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਦੀਵਾਲੀ ਅੰਮ੍ਰਿਤਸਰ ਦੀ ਵੀ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਦਾ ਵਲੌਗ ਵੀ ਤੁਹਾਨੂੰ ਦਿਖਾਵਾਂਗੇ ਤੇ ਰਸਤੇ ਦੇ ਵਿੱਚ ਕਿਸ ਤਰ੍ਹਾਂ ਦੀ ਲੋਕੇਸ਼ਨ ਆ ਤੇ ਹੋਰ ਸਜਾਵਟ ਵਗੈਰਾ ਦੁਕਾਨਾਂ ਦੀ। ਬਾਕੀ ਆਪਾਂ ਉਸ ਇੰਟਰਵਿਊ ਵੀ ਕਰਾਂਗੇ ਕਈ ਲੋਕਾਂ ਦੀ, ਵੱਖ-ਵੱਖ ਲੋਕਾਂ ਦੀ ਤੇ ਦੀਵਾਲੀ ਸੰਬੰਧਿਤ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਚਾਨਣਾ ਪਾਵਾਂਗੇ। ਚੱਲਦੇ ਹਾਂ ਜੀ। ਦੁਸਹਿਰੇ ਦਾ ਪ੍ਰੋਗਰਾਮ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਦੁਸਹਿਰਾ ਅਮਰਗੜ੍ਹ ਦਾ ਬੜਾ ਵਧੀਆ ਸੀਗਾ, ਸੁੰਦਰ ਸੀਗਾ, ਬਿਊਟੀਫੁਲ ਸੀ। ਤੇ ਹੁਣ ਦੀਵਾਲੀ ਆ ਤੇ ਦੀਵਾਲੀ ਵੀ ਆਪਾਂ ਤੁਹਾਨੂੰ ਅੰਮ੍ਰਿਤਸਰ ਦੀ ਦਿਖਾਵਾਂਗੇ ਕਿਉਂਕਿ ਮਸ਼ਹੂਰ ਹੈਗਾ ਦੀਵਾਲੀ ਅੰਮ੍ਰਿਤਸਰ ਦੀ, ਦੁਸਹਿਰਾ ਅਮਰਗੜ੍ਹ ਦਾ ਪੰਜਾਬ ਦੇ ਵਿੱਚ ਖਾਸ ਕਰਕੇ। ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਅੰਮ੍ਰਿਤਸਰ ਸਾਈਡ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਦੀਵਾਲੀ ਦੀਆਂ ਰੌਣਕਾਂ ਚੱਲ ਰਹੀਆਂ ਨੇ। ਦੀਵਾਲੀ ਬਾਰੇ ਤੁਹਾਨੂੰ ਆਪਾਂ ਗੱਲਬਾਤ ਕੀਤੀ ਸੀਗੀ ਤੇ ਬਾਜ਼ਾਰ ਸਜਿਆ ਹੋਇਆ। ਚੱਲਦੇ ਹਾਂ ਆਪਾਂ ਹੁਣ ਬਾਜ਼ਾਰ ਵੱਲ ਹੀ ਚੱਲ ਰਹੇ ਹਾਂ ਤੇ ਬਾਕੀ ਆਪਾਂ ਮੰਡੀ ਵੱਲ ਵੀ ਜਾਣਾ, ਸਬਜ਼ੀ ਮੰਡੀ ਚੱਲਾਂਗੇ। ਸਬਜ਼ੀ ਮੰਡੀ ਦੇ ਵਿੱਚ ਆਪਾਂ ਸਬਜ਼ੀਆਂ ਖਰੀਦਾਂਗੇ ਤੇ ਬਾਕੀ ਰਸਤੇ ਦੇ ਵਿੱਚ ਜਿਹੜਾ ਕੋਈ ਬਾਜ਼ਾਰ ਸਜਿਆ ਹੋਇਆ ਉਹ ਤੁਹਾਨੂੰ ਦਿਖਾਵਾਂਗੇ। ਚੱਲਦੇ ਆ ਜੀ। ਇਹ ਨਹੀਂ ਪਤਾ ਹੁੰਦਾ।
ਹੈਂ?
ਦੇਖੋ ਦੋਸਤੋ, ਦੀਵਾਲੀ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਭੀੜ ਆ।
ਨਾ ਫੇਸਬੁੱਕ ਤੇ ਕੰਮ ਕਰਿਆ ਕਰੋ ਯਾਰ।
ਦੇਖੋ, ਬਾਹਰਲਾ ਏਰੀਆ ਹੀ ਆ, ਇੱਥੇ ਵੀ ਕਾਫੀ ਭੀੜ ਆ।
ਤੁਸੀਂ ਚਾਹੀਦਾ।
ਦੇਖੋ ਦੋਸਤੋ,
ਕੰਪਿਊਟਰ ਲਵਾ ਲਓ।
ਬਾਜ਼ਾਰ ਦੇ ਵਿੱਚ ਕਾਫੀ ਰਸ਼ ਆ।
ਮੋਲ ਵੀ ਚੱਲੀਏ ਦਾਦੂ, ਮੋਲ ਚੱਲੀਏ।
ਦੋਸਤੋ, ਮੰਡੀ ਦੇ ਵਿੱਚ ਦੇਖ ਸਕਦੇ ਹੋ ਝੋਨਾ ਆ ਗਿਆ। ਅਗੇਤਾ ਜਿਹੜਾ ਝੋਨਾ ਹੈਗਾ, ਜੀਰੀ ਆ, ਉਹ ਆਈ ਹੋਈ ਆ, ਦੇਖ ਸਕਦੇ ਹੋ। ਹਜੇ ਸ਼ੁਰੂ ਹੀ ਹੋਇਆ ਜੀ ਇਹ ਤੇ ਲੋਕ ਰਾਖੀ ਰੱਖਣ ਲੱਗ ਪਏ ਨੇ ਲਿਆ ਲਿਆ ਕੇ ਆਪਦਾ। ਦੇਖ ਸਕਦੇ ਹੋ, ਆ ਬੈਠੇ ਬਾਬਾ ਜੀ। ਇੱਧਰ ਦੇਖੋ, ਛਾਨਾ ਲੱਗਿਆ ਹੋਇਆ, ਸਾਫ ਸਫਾਈ ਹੋ ਰਹੀ ਆ। ਆਹ ਵੀ ਛਾਨਾ ਜੀ। ਆਹ ਵੀ ਸਾਫ ਸਫਾਈ ਚੱਲ ਰਹੀ ਆ, ਬੋਰੀਆਂ ਭਰੀਆਂ ਜਾ ਰਹੀਆਂ ਨੇ। ਚੱਲਦੇ ਹਾਂ ਆਪਾਂ, ਆ ਗਏ ਦਾਣਾ ਮੰਡੀ ਦੇ ਅੰਦਰ। ਇਹ ਹੈਗੀ ਆ ਜੀ ਮਲੇਰਕੋਟਲਾ ਦਾਣਾ ਮੰਡੀ। ਦੇਖ ਸਕਦੇ ਹੋ, ਜੀਰੀ ਝੋਨਾ ਕਾਫੀ ਆ ਚੁੱਕਿਆ। ਇੱਥੇ ਵੀ ਦੇਖੋ ਜੀ ਚਹਿਲ ਪਹਿਲ। ਛਾਨੇ ਲੱਗੇ ਹੋਏ ਨੇ ਜੀਰੀ ਨੂੰ ਸਾਫ਼ ਕਰਨ ਵਾਸਤੇ। ਆਹ ਦੇਖੋ ਦੋਸਤੋ, ਛਾਨਾ ਚੱਲ ਰਿਹਾ ਜੀ।
ਮੁੰਡੇ ਦੀਵਾਲੀ ਕਰਕੇ ਦੇਖੋ ਰੰਗ ਰੋਗਨ ਕਰਨ ਲੱਗੇ ਹੋਏ ਨੇ। ਹਾਂ ਵੀ ਮੁੰਡਿਆ, ਕੀ ਹਾਲ ਚਾਲ ਆ? ਠੀਕ ਹੋ? ਦੀਵਾਲੀ ਦੀਆਂ ਤਿਆਰੀਆਂ? ਦੋਸਤੋ, ਸਬਜ਼ੀ ਮੰਡੀ ਵਿੱਚ ਆ ਗਏ। ਆਹ ਦੇਖੋ, ਪਿਆਜ਼ ਦੇ ਥੈਲੇ ਭਰੇ ਪਏ ਨੇ ਤੇ ਮੰਡੀ ਵਿੱਚ ਸਵੇਰ ਵੇਲੇ ਕਾਫੀ ਚਹਿਲ ਪਹਿਲ ਹੁੰਦੀ ਆ ਤੇ ਸ਼ਾਮ ਵੇਲੇ ਅੱਜ ਘੱਟ ਆ। ਦੇਖੋ ਜੀ ਸਬਜ਼ੀ ਦੀ ਚਹਿਲ ਪਹਿਲ ਮੰਡੀ ਦੀ। ਪਿਆਜ਼ ਦੀਆਂ ਗੱਡੀਆਂ ਆਈਆਂ ਨੇ, ਦੀਵਾਲੀ ਆਈ ਆ। ਦੀਵਾਲੀ ਤੇ ਵੈਸੇ ਪਿਆਜ਼ ਕਾਫੀ ਮਹਿੰਗਾ ਹੋ ਜਾਂਦਾ ਹੁੰਦਾ।
ਉੱਪਰ ਬਾਜ ਬੜੇ ਉੱਪਰ ਉੱਪਰ ਜੇ ਪਾ ਦੇ।
ਦੇਖੋ ਜੀ, ਆਹ ਜਿਹੜਾ ਪਿਆਜ਼ ਆ, ਇਹਨੂੰ ਨਾਸਿਕ ਦਾ ਪਿਆਜ਼ ਬੋਲਦੇ ਆ। ਇਸ ਵਾਰ ਇਹ ਦੀਵਾਲੀ ਤੇ ਰੇਟ ਦਾ ਠੀਕ ਆ। ਆਹ ਡਾਇਮੰਡ ਆਲੂ ਨੇ ਜੀ, ਇਹ ਡਾਇਮੰਡ ਆਲੂ ਹੀ ਆ ਵੀ, ਇਹਦਾ ਰੇਟ ਵੀ ਠੀਕ ਆ ਜੀ। ਆਹ ਬਾਈ ਸਾਹਿਬ ਜੀ, ਤੇ ਲਸਣ ਦਾ ਕੀ ਰੇਟ ਚੱਲ ਰਿਹਾ ਅੱਜ ਕੱਲ੍ਹ? ਲਸਣ? ਅੱਛਾ ਅੱਛਾ, ਬਹੁਤ 60 ਰੁਪਏ ਕਿਲੋ ਕੇਜੀ ਹੈ ਇਹ, 80 ਰੁਪਏ ਕੇਜੀ। ਠੀਕ ਹੈ, ਇਹ ਵੀ ਘੱਟੋ ਘੱਟ 400 ਰੁਪਏ ਤੋਂ ਮੁੜ ਕੇ ਆਇਆ ਜੀ। ਤੇ ਲਸਣ ਦੇਖੋ ਦੋਸਤੋ, ਦੀਵਾਲੀ ਦੀਆਂ ਰੌਣਕਾਂ ਦੇਖੋ, ਮੰਦਿਰ ਨੂੰ ਪੂਰਾ ਸਜਾਇਆ ਹੋਇਆ, ਕੀਰਤਨ ਹੋ ਰਿਹਾ ਜੀ। ਆਹ ਦੇਖ ਸਕਦੇ ਹੋ ਜੀ, ਰੌਣਕਾਂ ਲੱਗਣ ਲੱਗ ਗਈਆਂ ਦੀਵਾਲੀ ਦੀਆਂ। ਆਹ ਚੱਕਰੀਆਂ ਨੇ, ਫੋਟੋ ਵਗੈਰਾ ਨੇ। ਆਹ ਦੇਖੋ ਜੀ, ਰੌਣਕਾਂ ਲੱਗ ਚੁੱਕੀਆਂ ਨੇ ਦੀਵਾਲੀ ਦੀਆਂ। ਇਹ ਆਪਣੇ ਪੁਰਾਣੇ ਮਿੱਤਰ ਨੇ, ਕਲਾਸਮੇਟ ਵੀ ਆ। ਕੀ ਨਾਮ ਆ ਤੁਹਾਡਾ? ਬਾਲ ਕ੍ਰਿਸ਼ਨ। ਬਾਲ ਕ੍ਰਿਸ਼ਨ। ਇਹਨਾਂ ਕੋਲੇ ਆਪਣੇ ਅਨਵਾਰ, ਰੱਸੀਆਂ, ਸੰਗਲੀਆਂ ਮਿਲਦੀਆਂ ਨੇ ਸਾਰੀਆਂ। ਇਹ ਹੈਗਾ ਜੀ ਦੁਕਾਨ ਦਾ ਨਾਮ Goyal Paan and Hardware Store.
ਇੱਥੇ ਬਿਜਲੀ ਘਰ ਚੌਂਕ ਤੇ ਇਹ ਜਾਂਦਾ ਰਸਤਾ ਮਦੇਵੀ ਰੈਕੋਟ ਰੋਡ। ਇੱਥੇ ਹੈਗੀ ਆ ਜੀ ਇਹ ਦੁਕਾਨ। ਤੇ ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਇਹ ਤੁਹਾਨੂੰ ਜਾਣਕਾਰੀ ਦੇਣੀ ਸੀਗੀ, ਉਹ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ।